ਇਨਫੋਰਮੇਸ਼ਨ ਲਈ 1 ਦਬਾਓ। ਅਪਾਇੰਟਮੈਂਟ ਬੁਕਿੰਗ ਲਈ 2 ਦਬਾਓ। ਸਰਕਾਰ ਤੁਹਾਡੇ ਦੁਆਰ ਹੈਲਪਲਾਈਨ ਵਿੱਚ ਤੁਹਾਡਾ ਸਵਾਗਤ ਹੈ। ਕਿਰਪਾ ਕਰਕੇ ਪੰਜਾਬੀ ਲਈ 1 ਦਬਾਓ। ਇਨਫੋਰਮੇਸ਼ਨ ਲਈ 1 ਦਬਾਓ। ਅਪਾਇੰਟਮੈਂਟ ਬੁਕਿੰਗ ਲਈ 2 ਦਬਾਓ। ਇਹ ਕਾਲ ਸਿਖਲਾਈ ਅਤੇ ਗੁਣਵੱਤਾ ਦੇ ਉਦੇਸ਼ਾਂ ਲਈ ਰਿਕਾਰਡ ਕੀਤੀ ਜਾਵੇਗੀ।
ਸਤਿ ਸ਼੍ਰੀ ਅਕਾਲ ਜੀ ਭਗਵੰਤ ਮਾਨ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ।
ਹਾਂਜੀ, ਮੈਂ ਮਨਵਿੰਦਰ ਸਿੰਘ ਬੋਲ ਰਿਹਾ।
ਮਾਫੀ ਚਾਹਾਂਗਾ ਸਰ, ਮੈਂ ਤੁਹਾਡੀ ਫੇਰ ਜਾਣਕਾਰੀ ਲੈਣਾ ਚਾਹੁੰਦਾ। ਸਰ, ਕੀ ਸੁਵਿਧਾ ਚਾਹੀਦੀ ਹੈ ਸਰ?
ਮੈਨੂੰ ਸਰ ਜਾਣਕਾਰੀ ਚਾਹੀਦੀ ਸੀਗੀ ਕਿ ਮੈਂ ਆਪਣਾ SC certificate ਬਣਵਾਉਣਾ।
ਜਾਣਕਾਰੀ ਚਾਹੀਦੀ ਹੈ ਸਰ?
ਹਾਂਜੀ ਹਾਂਜੀ, ਦੱਸੋ।
ਜ਼ਿਲ੍ਹਾ ਜਾਣ ਸਕਦੇ ਹਾਂ ਜੀ?
ਹਾਂਜੀ?
ਮੈਂ ਤੁਹਾਡਾ ਜ਼ਿਲ੍ਹਾ ਜਾਣ ਸਕਦਾ ਜੀ?
ਲੁਧਿਆਣਾ ਜ਼ਿਲ੍ਹਾ ਜੀ।
ਮੈਂ ਕੀ ਜਾਣ ਸਕਦਾ ਜੀ?
ਲੁਧਿਆਣਾ ਵੈਸਟ।
ਸਰ, ਮੈਂ ਤੁਹਾਡਾ ਮੋਬਾਈਲ ਨੰਬਰ ਜਾਣ ਸਕਦਾ ਜੀ?
9872099100।
ਸਰ, ਮੈਂ ਤੁਹਾਡਾ ਮੋਬਾਈਲ ਨੰਬਰ ਇੱਕ ਵਾਰ ਕਨਫਰਮ ਕਰ ਦਿੰਦਾ ਸਰ, 9822099100।
ਯੈਸ।
ਸਰ, ਮੈਂ ਤੁਹਾਡਾ ਨਾਮ ਜਾਣ ਸਕਦਾ ਜੀ?
Manvinder Singh.
ਕਿਰਪਾ ਕਰਕੇ ਲਾਈਨ ਤੇ ਬਣੇ ਰਹੋ sir. MANVISEEN।
MANWINDER।
ਤੁਹਾਡਾ ਆਖਰੀ ਨਾਮ ਜਾਣ ਸਕਦਾ?
Singh, SINGH।
ਕਿਰਪਾ ਕਰਕੇ ਲਾਈਨ ਤੇ ਬਣੇ ਰਹੋ ਸਰ। ਮੈਂ ਪੁੱਛਣਾ ਚਾਹੂੰਗਾ, ਇਹ ਸਰਵਿਸ ਤੁਸੀਂ ਕਿਹਨਾਂ ਵਾਸਤੇ ਲੈਣਾ ਚਾਹੁੰਦੇ ਹੋ?
ਮੈਂ ਆਪਣੇ ਵਾਸਤੇ ਲੈਣਾ ਚਾਹੁੰਦਾ।
ਸਰ, ਕਿਹੜੀ ਕਾਸਟ ਸਰਟੀਫਿਕੇਟ ਬਣਾਉਣਾ ਚਾਹੁੰਦੇ ਹੋ ਸਰ ਤੁਸੀਂ?
SC certificate.
ਕਿਰਪਾ ਕਰਕੇ ਲਾਈਨ ਤੇ ਬਣੇ ਰਹੋ ਸਰ। ਸਰ, ਇਹਦੇ ਲਈ ਜਿਹੜੇ ਡਾਕੂਮੈਂਟ ਲੱਗਣਗੇ, ਮੈਂ ਤੁਹਾਨੂੰ ਦੱਸ ਦਿੰਦਾ ਸਰ।
ਹਾਂਜੀ।
ਸਰ, ਤੁਹਾਡਾ ਪ੍ਰੂਫ ਆਫ ਡੇਟ ਆਫ birth ਲੱਗੇਗਾ, ਜਿਹਦੇ ਵਿੱਚ ਤੁਸੀਂ ਆਪਣਾ ਆਧਾਰ ਕਾਰਡ ਦਿਖਾ ਸਕਦੇ ਹੋ ਸਰ।
ਠੀਕ ਹੈ ਜੀ।
ਇੱਕ ਵੋਟਰ ID card ਲੱਗੇਗਾ ਸਰ ਤੁਹਾਡਾ।
ਰਾਈਟ ਜੀ।
ਸਰ, ਇੱਕ ਬੈਂਕ ਘੋਸ਼ਣਾ ਪੱਤਰ ਲੱਗੇਗਾ, ਜਿਹਦੇ ਵਿੱਚ ਅਗਰ ਤੁਸੀਂ ਪੇਂਡੂ ਖੇਤਰ ਵਿੱਚ ਰਹਿੰਦੇ ਹੋ ਤਾਂ ਸਰਪੰਚ ਤੇ ਪਟਵਾਰੀ ਦੇ ਵੈਰੀਫਿਕੇਸ਼ਨ ਹੋਣਗੀਆਂ।
Right sir.
ਜੇ ਤੁਸੀਂ ਸ਼ਹਿਰੀ ਖੇਤਰ ਵਿੱਚ ਰਹਿੰਦੇ ਹੋ ਤਾਂ ਐਮਸੀ ਤੇ ਪਟਵਾਰੀ ਦੀਆਂ ਵੈਰੀਫਿਕੇਸ਼ਨ ਹੋਣਗੀਆਂ ਸਰ।
ਓਕੇ।
ਤੇ ਜੇ ਤੁਹਾਡੇ ਕੋਲ ਕੋਈ ਕਾਸਟ ਸਰਟੀਫਿਕੇਟ, ਤੁਹਾਡੇ ਫਾਦਰ ਦਾ, ਤੁਹਾਡੇ ਬ੍ਰਦਰ ਸਿਸਟਰ ਦਾ ਕਿਸੇ ਦਾ ਕਾਸਟ ਸਰਟੀਫਿਕੇਟ ਹੈ ਸਰ, ਉਹ ਵੀ ਲੱਗ ਜਾਏਗਾ।
Right right.
ਉਹ ਆਪਸ਼ਨਲ ਹੈ ਸਰ।
ਠੀਕ ਹੈ ਜੀ।
ਸਰ, ਇਹ ਮੈਂ ਪੁੱਛਣਾ ਚਾਹਾਂਗਾ, ਤੁਹਾਡੇ ਡਾਕੂਮੈਂਟ ਤੁਹਾਡੇ ਕੋਲ ਰੈਡੀ ਨੇ ਸਰ?
ਇਹ ਡਾਕੂਮੈਂਟ ਸਾਡੇ ਕੋਲ ਰੈਡੀ ਨੇ ਤੇ ਤੁਸੀਂ ਕਦੋਂ ਆ ਸਕਦੇ ਹੋ?
ਸਰ, ਮੈਂ ਕਿਰਪਾ ਕਰਕੇ ਲਾਈਨ ਤੇ ਬਣੇ ਰਹੋ ਸਰ, ਮੈਂ ਤੁਹਾਨੂੰ ਦੱਸ ਦਿੰਦਾ।
ਸਰ, ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਸਰ ਕਿ ਇਹ ਸਾਡੀ ਸੇਵਾ ਆਪਣੇ ਘਰ ਦੇ ਪਤੇ ਤੇ ਲੈਣਾ ਚਾਹੁੰਦੇ ਹੋ ਜਾਂ ਆਪਣੇ ਕੰਮ ਕਰਦੇ ਵਾਲੇ ਪਤੇ ਤੇ ਸਰ?
ਹਾਂਜੀ। ਘਰ ਦੇ ਪਤੇ ਤੇ।
ਸਰ, ਐਡਰੈਸ ਜਾਣ ਸਕਦਾ ਜੀ?
ਹਾਊਸ ਨੰਬਰ 317, 317, ਨੇੜੇ ਸਿਮਰਨ ਆਟਾ ਚੱਕੀ, ਪਿੰਡ ਗਿਆਸਪੁਰਾ, ਲੁਧਿਆਣਾ।
Sir, house number 317, near Simran ਆਟਾ ਚੱਕੀ।
ਹਾਂਜੀ ਹਾਂਜੀ, ਪਿੰਡ ਗਿਆਸਪੁਰਾ।
ਸਰ, ਅੱਗੇ ਲਾਈਨ ਤੇ ਬਣੇ ਰਹੋ।
ਸਾਰੇ ਜਿਹੜੇ ਡਾਕੂਮੈਂਟ ਨੇ ਸਾਨੂੰ ਇਹ ਤਿਆਰ ਰੱਖਣੇ ਪੈਣਗੇ?
ਜੀ ਸਰ, ਸਾਡਾ ਸੇਵਾ ਸਹਾਇਕ ਆ ਕੇ ਅਪਲਾਈ ਕਰ ਦੂਗਾ।
ਓਕੇ, ਆ ਕੇ ਅਪਲਾਈ ਕਰ ਜੂਗਾ।
ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਮੈਂ ਤੁਹਾਡੀ ਅਪਾਇੰਟਮੈਂਟ ਕਿਹੜੇ ਕਿਹੜੇ ਟਾਈਮ ਦੀ ਬੁੱਕ ਕਰਾਂ?
ਮੇਰੀ ਅਪਾਇੰਟਮੈਂਟ ਤੁਸੀਂ 19 ਤਰੀਕ ਦੀ ਬੁੱਕ ਕਰ ਦਿਓ।
Sir, time?
Time ਇੱਕ ਵਾਰੀ ਆਉਣ ਤੋਂ ਪਹਿਲਾਂ ਕਾਲ ਕਰ ਲੇਗਾ।
ਜੀ ਸਰ, ਕਾਲ ਕਰੇਗਾ ਤੁਹਾਨੂੰ।
ਹਾਂ, ਆਉਣ ਤੋਂ ਪਹਿਲਾਂ ਕਾਲ ਕਰ ਲੇਗਾ, ਫਿਰ ਮੇਰੇ ਕੋਲ ਉਦੋਂ ਉਸ ਦਿਨ ਜਿਹੜਾ ਟਾਈਮ ਮੇਰੇ ਕੋਲ ਅਵੇਲੇਬਲ ਹੋਏਗਾ ਮੈਂ ਉਹਨੂੰ ਦੱਸ ਦੂੰਗਾ।
ਸਰ, ਮੈਂ ਹੁਣੇ ਕਲਿੱਕ ਸਵੇਰ ਦਾ ਕਰਦਾ, 9 ਵਜੇ ਤੋਂ ਲੈ ਕੇ 1 ਵਜੇ ਤੱਕ।
ਹੁਣ ਤੁਸੀਂ ਕਰ ਦਿਓ ਕਲਿੱਕ, ਪਰ ਆਫਟਰ ਲੰਚ ਦਾ ਕਰ ਦਿਓ, ਪਰ ਮੇਰੇ ਨਾਲ ਗੱਲ ਕਰ ਲੇਗਾ ਜਦੋਂ ਆਏਗਾ ਤਾਂ।
ਜੀ ਸਰ, ਆਫਟਰ ਲੰਚ ਦਾ ਮੈਂ ਕਰ ਸਰ, ਮੈਂ ਤੁਹਾਡੀ ਅਪਾਇੰਟਮੈਂਟ ਬੁੱਕ ਕਰ ਚੁੱਕਿਆ। ਤੁਹਾਨੂੰ ਦੱਸਣਾ ਚਾਹਾਂਗਾ ਸਰ, ਭਗਵੰਤ ਮਾਨ ਸਰਕਾਰ ਤੋਂ ਰੁਜ਼ਗਾਰ ਸੇਵਾ 'ਚ ਤੁਹਾਡੀ ਸਰਵਿਸ ਦੀ ਅਪਾਇੰਟਮੈਂਟ ਬੁੱਕ ਕਰ ਲਈ ਗਈ ਹੈ। ਅਪਾਇੰਟਮੈਂਟ ਆਈਡੀ ਤੁਹਾਨੂੰ SMS ਦੁਆਰਾ ਭੇਜ ਦਿੱਤੀ ਗਈ ਹੈ। ਸਾਡਾ ਸੇਵਾ ਮਿੱਤਰ ਆਉਣ ਤੋਂ ਪਹਿਲਾਂ ਤੁਹਾਨੂੰ ਸੰਪਰਕ ਕਰੇਗਾ। ਕਿਰਪਾ ਕਰਕੇ ਆਪਣੇ ਲੋੜੀਂਦਾ ਅਸਲ ਦਸਤਾਵੇਜ਼ ਤਿਆਰ ਰੱਖੋ ਜੀ।